ਕੁਲਵੰਤ ਸਿੰਘ ਤੇ ਕਰੋੜਾਂ ਦੀ ਠੱਗੀ ਦੀ ਐਫ ਆਈ ਆਰ ਦਰਜ ਹੋ ਗਈ ਹੈ। ਸਾਢੇ ਬਾਰਾਂ ਵਜੇ ਤੱਕ ਆਏ ਹੋਏ ਸੀਗੇ। ਸੋ ਫਿਰ ਗੱਲ ਨਿਕਲ ਕੇ ਆਂਦੀ ਹੈ ਕਿ ਕੁਲਵੰਤ ਸਿੰਘ ਤੇ ਐਫ ਆਈ ਆਰ ਦਰਜ ਹੋ ਗਈ ਹੈ ਔਰ ਐਫ ਆਈ ਆਰ ਵੀ ਕਿੰਨੇ ਦੀ ਹੈ? ਇੱਕ ਸੌ ਅੱਸੀ ਕਰੋੜ ਇਕਤਾਲੀ ਲੱਖ ਅਠਾਨਵੇਂ ਹਜ਼ਾਰ ਰੁਪਏ ਦਾ ਧੋਖਾ ਕਰਨ ਦੀ। ਰੀਅਲ ਸਟੇਟ ਦੀ ਕੰਪਨੀ ਹੈ M G F, M G F ਨੇ ਜੇ ਐਲ ਪੀ ਐਲ ਤੇ ਪਰਚਾ ਦਰਜ ਕਰਾਇਆ। ਜੋ ਕੰਪਨੀ ਦਾ ਕਹਿਣਾ ਹੈ, ਸ਼ਿਕਾਇਤਕਰਤਾ ਕੰਪਨੀ ਦਾ ਐਮ ਜੀ ਐਫ ਦਾ, ਕਿ ਦਸੰਬਰ ਵੀਹ ਦੇ ਵਿੱਚ ਸਾਨੂੰ ਜਿਹੜਾ ਚੌਵੀ ਕਰੋੜ ਦਸ ਲੱਖ ਆ ਗਿਆ ਸੀ, ਉਸ ਤੋਂ ਬਾਅਦ ਚੁਆਨੀ ਵੀ ਕੁਲਵੰਤ ਨੇ ਨਹੀਂ ਦਿੱਤੀ। ਮੋਟੀ ਰਕਮ ਤਾਂ ਦੱਸ ਰਿਹਾ, ਇੱਕ ਸੌ ਅੱਸੀ ਕਰੋੜ ਇਕਤਾਲੀ ਲੱਖ ਅਠਾਨਵੇਂ ਹਜ਼ਾਰ ਦਾ ਨੁਕਸਾਨ ਉਸ ਕੰਪਨੀ ਦਾ ਹੋਇਆ, ਜਿਸ ਨੂੰ ਲੈ ਕੇ ਅੱਜ ਜਿਹੜੀ ਚਰਚਾ ਹੈ, ਕੁਲਵੰਤ ਸਿੰਘ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ, ਉਹਨਾਂ ਤੇ ਇਹ ਪਰਚਾ ਗੁਰੂਗ੍ਰਾਮ ਥਾਣੇ ਦੇ ਵਿੱਚ ਦਰਜ ਹੋ ਗਿਆ। ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਤੇ ਹੋਇਆ ਕਰੋੜਾਂ ਦੀ ਠੱਗੀ ਦਾ ਪਰਚਾ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਅੱਜ ਮੋਹਾਲੀ ਚਰਚਾ ਵਿੱਚ ਸੀ, ਕਿਉਂ ਸੀ? ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਸੂਬਾ ਪੱਧਰੀ ਧਰਨਾ ਮੋਹਾਲੀ ਵਿਖੇ ਚੱਲ ਰਿਹਾ ਸੀ, ਗੁਰਦੁਆਰਾ ਅੰਬ ਸਾਹਿਬ ਦੇ ਨੇੜੇ। ਇੱਥੋਂ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ ਕੁਲਵੰਤ ਸਿੰਘ। ਆਪਾਂ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਇੰਦਰਬੀਰ ਸਿੰਘ ਨਿੱਜਰ ਇੱਥੇ ਪਹੁੰਚ ਗਏ, ਫਿਰੋਜ਼ਪੁਰ ਤੋਂ ਫੌਜਾ ਸਿੰਘ ਸਰਾਰੀ ਇੱਥੇ ਪਹੁੰਚ ਗਏ, ਮਾਨਸਾ ਤੋਂ ਵਿਜੇ ਸਿੰਗਲਾ ਇੱਥੇ ਪਹੁੰਚ ਗਏ। ਭਾਵ ਮੇਰਾ ਦੂਰ ਦਰਾਡਿਓਂ ਜਿਹੜੇ ਸੀਗੇ ਇੱਥੇ ਪਾਰਟੀ ਦੇ ਨੇਤਾ ਪਹੁੰਚ ਗਏ ਸੀ, ਪਰ ਜਿਸ ਵਿਧਾਇਕ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਇਹ ਪ੍ਰੋਟੈਸਟ ਪ੍ਰਦਰਸ਼ਨ ਚੱਲ ਰਿਹਾ ਸੀ, ਉੱਥੋਂ ਦਾ ਵਿਧਾਇਕ ਹੀ ਉੱਥੇ ਹਾਜ਼ਰ ਨਹੀਂ ਸੀ। ਕਮੋਬੇਸ਼ ਸਾਢੇ ਬਾਰਾਂ ਵਜੇ ਤੱਕ ਇਹੀ ਸਥਿਤੀ ਸੀ। ਦਸ ਵਜੇ ਦਾ ਧਰਨੇ ਦਾ ਟਾਈਮ ਸੀ, ਢਾਈ ਘੰਟਿਆਂ ਦੌਰਾਨ ਉੱਥੇ ਵਿਧਾਇਕ ਨਜ਼ਰ ਨਹੀਂ ਆਏ। ਬਾਅਦ 'ਚ ਇੱਕ ਖਬਰ ਉੱਡ ਕੇ ਆਂਦੀ ਹੈ ਕਿ ਇਹਨਾਂ ਦੇ ਭਾਵ ਕੁਲਵੰਤ ਸਿੰਘ ਤੇ ਕਰੋੜਾਂ ਦੀ ਠੱਗੀ ਦੀ ਐਫ ਆਈ ਆਰ ਦਰਜ ਹੋ ਗਈ ਹੈ। ਹਾਂ, ਉਹਨਾਂ ਦਾ ਬੇਟਾ ਜਿਹੜਾ ਕਾਉਂਸਲਰ ਹੈ ਸਰਬਜੀਤ ਸਿੰਘ ਸਾਬੀ ਸਮਾਣਾ, ਉਹ ਜ਼ਰੂਰ ਆਪਣੇ ਪਾਰਟੀ ਵਰਕਰ ਲੈ ਕੇ ਉੱਥੇ ਪਹੁੰਚਿਆ ਸੀਗਾ, ਪਰ ਪਿਤਾ ਜੀ ਜੋ ਵਿਧਾਇਕ ਨੇ ਉਹ ਨਹੀਂ ਉੱਥੇ ਸਾਢੇ ਬਾਰਾਂ ਵਜੇ ਤੱਕ ਆਏ ਹੋਏ ਸੀਗੇ। ਸੋ ਫਿਰ ਗੱਲ ਨਿਕਲ ਕੇ ਆਂਦੀ ਹੈ ਕਿ ਕੁਲਵੰਤ ਸਿੰਘ ਤੇ ਐਫ ਆਈ ਆਰ ਦਰਜ ਹੋ ਗਈ ਹੈ ਔਰ ਐਫ ਆਈ ਆਰ ਵੀ ਕਿੰਨੇ ਦੀ ਹੈ? ਇੱਕ ਸੌ ਅੱਸੀ ਕਰੋੜ ਇਕਤਾਲੀ ਲੱਖ ਅਠਾਨਵੇਂ ਹਜ਼ਾਰ ਰੁਪਏ ਦਾ ਧੋਖਾ ਕਰਨ ਦੀ। ਰਕਮ ਵੀ ਛੋਟੀ ਨਹੀਂ ਹੈਗੀ ਹੈ ਔਰ ਪੂਰੀ ਤਫਸੀਲ 'ਚ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਬਈ ਇਹ ਪਰਚਾ ਕਰਾਉਣ ਵਾਲਾ ਕੌਣ ਹੈ, ਕਿੱਥੇ ਦਰਜ ਹੋਇਆ, ਕਿਹੜੇ ਪੁਲਿਸ ਸਟੇਸ਼ਨ ਨੇ ਇਹ ਕਾਰਵਾਈ ਕੀਤੀ ਹੈ ਔਰ ਕਿਹਦੇ ਹੁਕਮਾਂ ਤੇ ਹੋਈ ਹੈ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਪੰਜਾਬ ਦਾ ਗੁਆਂਢੀ ਸੂਬਾ ਹਰਿਆਣਾ, ਹਰਿਆਣੇ ਦੀ ਬੜਾ ਪ੍ਰਮੁੱਖ ਆਪਾਂ ਕਹੀਏ ਜਿਹੜਾ ਜ਼ਿਲ੍ਹਾ ਹੈਗਾ ਗੁਰੂਗ੍ਰਾਮ, ਜਿਹਨੂੰ ਗੁੜਗਾਉਂ ਵੀ ਕਹਿੰਦੇ ਸੀ ਪੁਰਾਣਾ ਨਾਮ, ਗੁਰੂਗ੍ਰਾਮ ਦੇ D L F phase ਦੋ ਫੇਜ਼ ਦੋ ਦੇ ਪੁਲਿਸ ਸਟੇਸ਼ਨ 'ਚ ਪਰਚਾ ਦਰਜ ਹੋਇਆ ਐਮਐਲਏ ਕੁਲਵੰਤ ਸਿੰਘ ਤੇ ਇਹਨਾਂ ਦੀ ਕੰਪਨੀ ਹੈ J L P L, Janata Land Promoters Limited, ਇਸ ਕੰਪਨੀ ਤੇ ਹੋਇਆ। ਔਰ ਪਰਚਾ ਦਰਜ ਕਰਾਉਣ ਵਾਲੇ ਕੌਣ ਨੇ? ਉਹ ਵੀ ਇੱਕ ਬਹੁਤ ਵੱਡੀ ਮੈਗਾ ਹਾਊਸਿੰਗ ਪ੍ਰੋਜੈਕਟ ਹੀ ਰੀਅਲ ਸਟੇਟ ਦੀ ਕੰਪਨੀ ਹੈ ਐਮਜੀਐਫ। ਐਮਜੀਐਫ ਨੇ J L P L ਤੇ ਪਰਚਾ ਦਰਜ ਕਰਾਇਆ। ਕਹਾਣੀ ਕੀ ਹੈ, ਤੁਹਾਨੂੰ ਤਫਸੀਲ 'ਚ ਲੈ ਕੇ ਚੱਲਦੇ ਹਾਂ। ਕਹਾਣੀ ਦੇ ਮੁਤਾਬਕ ਜੋ ਐਫ ਆਈ ਆਰ ਹੈ, ਔਰ ਹਾਂ ਇਹ ਵੀ ਨਹੀਂ ਕਿ ਪਰਚਾ ਐਦਾਂ ਹੀ ਦਰਜ ਹੋ ਗਿਆ, ਪਰਚਾ ਅਦਾਲਤ ਦੇ ਹੁਕਮਾਂ ਤੇ ਦਰਜ ਹੋਇਆ, ਉੱਥੋਂ ਦੀ ਅਦਾਲਤ ਦੇ, ਹਰਿਆਣੇ ਦੀ ਅਦਾਲਤ ਦੇ ਹੁਕਮਾਂ ਤੇ ਦਰਜ ਹੋਇਆ, ਤੇ ਉਹ ਵੀ ਆਪਾਂ ਕਹੀਏ ਚਾਰ ਸਾਲ ਤੱਕ ਗੱਲਬਾਤ ਚੱਲਦੀ ਰਹੀ। ਵੀਹ ਸੌ ਵੀਹ ਦੇ ਵਿੱਚ ਇਹ ਜਿਹੜਾ ਕਹੀਏ ਆਪਾਂ ਇਹਨਾਂ 'ਚ ਤਲਖੀ ਪੈਦਾ ਹੋਈ ਤੇ ਹੁਣ ਵੀਹ ਸੌ ਚੌਵੀ ਵੀ ਅੱਧੇ ਨਾਲੋਂ ਵੱਧ ਬੀਤ ਗਿਆ ਹੁੰਦੇ ਹੁੰਦੇ ਹੁਣ ਜਾ ਕੇ ਸਾਰੀ ਕਾਰਵਾਈ ਸ਼ੁਰੂ ਹੋਈ ਹੈ। ਇਸ 'ਚ ਕੰਪਨੀ ਕੀ ਕਹਿੰਦੀ ਹੈ? ਕੰਪਨੀ ਕਹਿੰਦੀ ਹੈ ਐਮਜੀਐਫ, ਸ਼ਿਕਾਇਤਕਰਤਾ ਕੰਪਨੀ ਕਹਿੰਦੀ ਹੈ ਕਿ ਉਹਨਾਂ ਨੇ ਮਿਲ ਕੇ ਇੱਕ ਪ੍ਰੋਜੈਕਟ ਬਣਾਇਆ। ਉਹ ਪ੍ਰੋਜੈਕਟ ਸੀਗਾ ਜਿਹੜਾ ਕਿ ਉੱਥੇ ਗੁੜਗਾਉਂ ਦੇ ਵਿੱਚ ਜ਼ਮੀਨ ਹੋਏਗੀ ਐਮਜੀਐਫ ਦੀ, ਡਿਵੈਲਪ ਉਹਨੂੰ ਕਰੇਗਾ ਜੇਐਲਪੀਐਲ ਭਾਵ ਕੁਲਵੰਤ ਸਿੰਘ ਦੀ ਕੰਪਨੀ, ਤੇ ਆਪਣਾ ਇੱਕ ਸੌ ਅੱਸੀ ਕਰੋੜ ਰੁਪਏ ਦੀ ਡੀਲ ਹੁੰਦੀ ਹੈ ਵੀ ਇੱਕ ਸੌ ਅੱਸੀ ਕਰੋੜ ਰੁਪਏ ਜੇਐਲਪੀਐਲ ਐਮਜੀਐਫ ਨੂੰ ਦੇਗਾ ਤੇ ਇਹ ਸਾਰੇ ਪ੍ਰੋਜੈਕਟ ਨੂੰ ਲੈ ਕੇ। ਔਰ ਇਹਦੇ ਵਿੱਚੋਂ ਜੋ ਕੰਪਨੀ ਦਾ ਕਹਿਣਾ ਹੈ ਕਿ ਸਿਰਫ ਆਪਣਾ ਚੌਵੀ ਕਰੋੜ ਤੇ ਦਸ ਲੱਖ ਰੁਪਏ ਕੁਲਵੰਤ ਨੇ ਉਹਨਾਂ ਨੂੰ ਦਿੱਤੇ ਦਸੰਬਰ ਵੀਹ ਸੌ ਵੀਹ ਤੱਕ। ਉਸ ਤੋਂ ਉੱਪਰ ਜੇ ਆਪਾਂ ਗੱਲ ਕਰੀਏ ਵੀਹ ਸੌ ਵੀਹ ਤੋਂ ਬਾਅਦ ਵੀਹ ਸੌ ਚੌਵੀ, ਚਾਰ ਸਾਲ ਬੀਤ ਚੁੱਕੇ ਨੇ ਤੇ ਇੱਕ ਸੌ ਛਪੰਜਾ ਕਰੋੜ ਰੁਪਏ ਜਿਹੜੇ ਨਹੀਂ ਦਿੱਤੇ, ਜੋ ਉਹਨਾਂ ਦੀ ਡੀਲ ਹੋਈ ਸੀ ਕਿ ਉਹ ਜ਼ਮੀਨ ਐਮਜੀਐਫ ਦੀ, ਕੁਲਵੰਤ ਉਹਨੂੰ ਡਿਵੈਲਪ ਕਰਕੇ ਵਿਕਸਿਤ ਕਰਕੇ ਵੇਚੇਗਾ ਤੇ ਆਪਣਾ ਉਸ ਤੋਂ ਬਾਅਦ ਇੱਕ ਸੌ ਅੱਸੀ ਕਰੋੜ ਰੁਪਇਆ ਦੇ ਦੇਗਾ, ਪਰ ਸਿਰਫ ਚੌਵੀ ਕਰੋੜ ਦੇ ਕੇ ਸਾਰਤਿਆ ਸੀਗਾ, ਚੌਵੀ ਕਰੋੜ ਦਸ ਲੱਖ, ਇੱਕ ਸੌ ਛਪੰਜਾ ਕਰੋੜ ਨਹੀਂ ਦਿੱਤਾ ਸੀ। ਵਕਤ ਲੰਘਦਾ ਜਾਂਦਾ, ਵਕਤ ਬੀਤਦਾ ਜਾਂਦਾ ਔਰ ਇਹ ਪ੍ਰੋਜੈਕਟ ਵੀਹ ਸੌ ਤੇਰਾਂ ਦੇ ਟਾਈਮ ਦਾ ਸ਼ੁਰੂ ਹੋਇਆ ਪਿਆ ਸੀਗਾ, ਕਰਦੇ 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 ਵੀਹ ਸੌ ਅਠਾਰਾਂ ਆ ਜਾਂਦਾ ਤਾਂ ਇਕੱਤੀ ਅਕਤੂਬਰ ਵੀਹ ਸੌ ਅਠਾਰਾਂ ਨੂੰ ਇੱਕ ਹੋਰ ਇਹਨਾਂ ਦੇ ਵਿੱਚ ਕਰਾਰ ਹੁੰਦਾ, ਐਗਰੀਮੈਂਟ ਹੁੰਦਾ। ਉਹ ਐਗਰੀਮੈਂਟ ਕੀ ਹੁੰਦਾ ਵੀ ਕੁਲਵੰਤ ਦੀ ਮੋਹਾਲੀ ਦਾ ਸੈਕਟਰ ਚੁਰਾਨਵੇਂ ਹੈ ਜਿਹੜਾ, ਉੱਥੇ ਕੁੱਲ ਜਿਹੜੀ ਇੱਕ ਸੌ ਸਤਾਰਾਂ ਪੁਆਇੰਟ ਜ਼ੀਰੋ ਅਠਾਨਵੇਂ ਏਕੜ ਜ਼ਮੀਨ ਹੈਗੀ ਹੈ, ਉਹਦੇ ਵਿੱਚੋਂ ਅਠਵੰਜਾ ਪੁਆਇੰਟ ਸਤੱਤਰ ਏਕੜ ਜ਼ਮੀਨ ਜਿਹੜੀ ਉਹ ਐਮਜੀਐਫ ਨੂੰ ਚੱਲ ਜੇਗੀ ਤੇ ਉਸ ਨੂੰ ਵੀ ਡਿਵੈਲਪ ਕੁਲਵੰਤ ਕਰਕੇ ਦੇਗਾ। ਤੇ ਡਿਵੈਲਪ ਹੋਣ ਤੋਂ ਬਾਅਦ ਬਿਆਸੀ ਸੌ ਨੌ ਅੱਠ ਦੋ ਜ਼ੀਰੋ ਜ਼ੀਰੋ ਨੌ ਵਰਗ ਗੱਜ ਜਿਹੜੀ ਇਹ ਹੋਏਗੀ ਰੈਜ਼ੀਡੈਂਸ਼ੀਅਲ, ਰਿਹਾਇਸ਼ੀ, ਘਰੇਲੂ ਹੋਏਗੀ ਤੇ ਸੱਤਰ ਸੌ ਤੇਈ ਵਰਗ ਗੱਜ ਵਪਾਰਕ ਹੋਏਗੀ, ਕਮਰਸ਼ੀਅਲ ਹੋਏਗੀ। ਇਹ ਜ਼ਮੀਨ ਸਾਰੀ ਡਿਵੈਲਪ ਕਰਕੇ ਕੁਲਵੰਤ ਜਿਹੜਾ ਹੈਗਾ ਸੇਲ ਵੀ ਕੁਲਵੰਤ ਹੀ ਕਰੇਗਾ, ਪ੍ਰੋਜੈਕਟ ਵੀ ਉਹਨਾਂ ਇਹੀ ਕਰੇਗਾ। ਤੇ ਦਸੰਬਰ ਅਠਾਰਾਂ ਦੇ ਵਿੱਚ ਵੀਹ ਸੌ ਅਠਾਰਾਂ ਚ ਅ, ਅਕਤੂਬਰ ਅਠਾਰਾਂ 'ਚ ਇਹ ਕਰਾਰ ਹੁੰਦਾ ਹੈ ਤੇ ਦਸੰਬਰ ਅਠਾਰਾਂ 'ਚ ਦੋਨੋਂ ਕੰਪਨੀਆਂ ਐਮਜੀਐਫ, ਜੇਐਲਪੀਐਲ ਮਿਲ ਕੇ ਕਿਸ਼ਤਾਂ ਤੈਅ ਕਰ ਲੈਂਦੀਆਂ ਨੇ, ਇੰਸਟਾਲਮੈਂਟਸ ਤੈਅ ਕਰ ਲੈਂਦੀਆਂ ਨੇ, ਕਦੋਂ ਕਿੰਨੇ ਪੈਸੇ ਕਿਸ਼ਤ ਰਕਮ ਦੇਣ ਵਾਲਾ ਜਿਹੜਾ ਹੈਗਾ ਦੇਣਦਾਰ ਉਹ ਲੈਣਦਾਰ ਨੂੰ ਦੇਗਾ, ਇਹ ਵੀ ਤੈਅ ਹੋ ਜਾਂਦਾ ਹੈ। ਉਸ 'ਚ ਕੀ ਤੈਅ ਹੁੰਦਾ ਕਿ ਕੁਲਵੰਤ ਨੇ ਟੋਟਲ ਜਿਹੜੀ ਰਕਮ ਪਹਿਲਾਂ ਇੱਕ ਸੌ ਛਪੰਜਾ ਕਰੋੜ ਸੀ, ਦਿੱਤੀ ਨਹੀਂ ਸੀ, ਉਹ ਵੱਧ ਕੇ ਹੋ ਜਾਂਦੀ ਹੈ ਇੱਕ ਸੌ ਅੱਸੀ ਕਰੋੜ ਇਕਤਾਲੀ ਲੱਖ ਅਠਾਨਵੇਂ ਹਜ਼ਾਰ ਰੁਪਈਏ। ਪਰ ਉਹੀ ਗੱਲ ਕਿ ਜਦੋਂ ਦਸੰਬਰ ਅਠਾਰਾਂ 'ਚ ਐਗਰੀਮੈਂਟ ਹੁੰਦਾ ਹੈ, ਤਾਂ ਉਸ ਤੋਂ ਬਾਅਦ ਵੀ ਜੋ ਕੰਪਨੀ ਦਾ ਕਹਿਣਾ ਹੈ, ਸ਼ਿਕਾਇਤਕਰਤਾ ਕੰਪਨੀ ਦਾ ਐਮਜੀਐਫ ਦਾ, ਕਿ ਦਸੰਬਰ ਵੀਹ ਦੇ ਵਿੱਚ ਸਾਨੂੰ ਜਿਹੜਾ ਚੌਵੀ ਕਰੋੜ ਦਸ ਲੱਖ ਆ ਗਿਆ ਸੀ, ਉਸ ਤੋਂ ਬਾਅਦ ਚੁਆਨੀ ਵੀ ਕੁਲਵੰਤ ਨੇ ਨਹੀਂ ਦਿੱਤੀ। ਗੱਲਬਾਤ ਚੱਲਦੀ ਰਹੀ ਪਰ ਨਹੀਂ ਗੱਲ ਬਣੀ, ਥਾਣਿਆਂ ਤੱਕ ਗਏ, ਅਦਾਲਤਾਂ ਤੱਕ ਜਾਣਾ ਪਿਆ ਐਮਜੀਐਫ ਨੂੰ, ਜਿਸ ਤੋਂ ਬਾਅਦ ਇਹ ਐਫ ਆਈ ਆਰ ਹੋਈ। ਔਰ ਇੱਕ ਹੋਰ ਕੰਪਨੀ ਨੇ ਖੁਲਾਸਾ ਕੀਤਾ ਐਮਜੀਐਫ ਨੇ, ਜੋ ਗੁੜਗਾਂਵ ਪੁਲਿਸ ਦੀ ਤਫਸੀਲ ਦੇ ਵਿੱਚ ਐਫ ਆਈ ਆਰ ਜਿਹੜੀ ਹੈ, ਫਸਟ ਇਨਫੋਰਮੇਸ਼ਨ ਰਿਪੋਰਟ, ਉਹਦੇ ਵਿੱਚ ਦਰਜ ਹੈ ਕਿ ਵੀਹ ਸੌ ਤੇਰਾਂ ਦੇ ਵਿੱਚ ਵੀ ਕੁਲਵੰਤ ਨੇ ਇੱਕ ਐਗਰੀਮੈਂਟ ਨਾਲ ਕੀਤਾ ਸੀ, ਜਿਸ 'ਚ ਸੀਗਾ ਬਈ ਸੱਠ ਪੁਆਇੰਟ ਉਨਾਨਵੇਂ ਏਕੜ ਜ਼ਮੀਨ ਹੈਗੀ ਹੈ, ਜਿਸ ਦੇ ਵਿੱਚੋਂ ਇਕਵੰਜਾ ਪੁਆਇੰਟ ਅਠਾਨਵੇਂ ਏਕੜ ਜਿਹੜੀ ਐਮਜੀਐਫ ਨੂੰ ਦਿੱਤੀ ਗਈ ਤੇ ਨੌਂ ਏਕੜ ਦੇ ਕਰੀਬ ਜ਼ਮੀਨ ਕਹਿੰਦੇ ਕੁਲਵੰਤ ਹੜੱਪ ਜਿਹੜਾ ਕਰ ਗਿਆ ਉਹਨਾਂ ਦੀ, ਉੱਥੇ ਵੀ ਹੇਰਾਫੇਰੀ ਕਰ ਗਿਆ ਸੀ ਵੀਹ ਸੌ ਤੇਰਾਂ ਦੇ ਵਿੱਚ ਵੀ। ਵੀਹ ਸੌ ਅਠਾਰਾਂ ਦੇ ਵਿੱਚ ਜਿਹੜਾ ਕਰਾਰ ਕੀਤਾ ਉਹਨੂੰ ਵੀ ਉਹ ਵੀਹ ਸੌ ਵੀਹ ਤੱਕ ਲੈ ਕੇ ਗਿਆ ਤੇ ਉਹ ਵੀ ਪੂਰਾ ਨਹੀਂ ਕੀਤਾ, ਤੇ ਉਹਨਾਂ ਦਾ ਕਈ ਕਰੋੜਾਂ ਦਾ, ਮੋਟੀ ਰਕਮ ਦਾ ਦੱਸ ਰਿਹਾ, ਇੱਕ ਸੌ ਅੱਸੀ ਕਰੋੜ ਇਕਤਾਲੀ ਲੱਖ ਅਠਾਨਵੇਂ ਹਜ਼ਾਰ ਦਾ ਨੁਕਸਾਨ ਉਸ ਕੰਪਨੀ ਦਾ ਹੋਇਆ, ਜਿਸ ਨੂੰ ਲੈ ਕੇ ਅੱਜ ਜਿਹੜੀ ਚਰਚਾ ਹੈ, ਕੁਲਵੰਤ ਸਿੰਘ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ, ਉਹਨਾਂ ਤੇ ਇਹ ਪਰਚਾ ਅ, ਗੁਰੂਗ੍ਰਾਮ ਥਾਣੇ ਦੇ ਵਿੱਚ ਦਰਜ ਹੋ ਗਿਆ। ਸੋ ਇਹ ਪੱਖ ਜਾਣਨ ਲਈ ਜਦੋਂ ਅਸੀਂ ਖੁਦ ਸਾਡੇ ਵੱਲੋਂ ਕੁਲਵੰਤ ਸਿੰਘ ਉਹਨਾਂ ਨੂੰ ਫੋਨ ਕੀਤਾ ਗਿਆ ਤੇ ਪੱਖ ਪੁੱਛਿਆ ਗਿਆ, ਤਾਂ ਉਹਨਾਂ ਨੇ ਇੰਨਾ ਕੁ ਹੀ ਕਿਹਾ ਕਿ ਅਸੀਂ ਜ਼ਰੂਰ ਇਹਦੇ ਬਾਰੇ ਦੱਸਾਂਗੇ, ਜ਼ਰੂਰ ਖੁਲਾਸੇ ਕਰਾਂਗੇ, ਤੱਥਾਂ ਦੇ ਆਧਾਰਿਤ ਖੁਲਾਸੇ ਜਿਹੜਾ ਹੈਗਾ ਕਰਾਂਗੇ ਕਿ ਉਹਨਾਂ ਤੇ ਇਹ ਪਰਚਾ ਸਹੀ ਹੋਇਆ ਜਾਂ ਨਹੀਂ ਹੋਇਆ। ਸੋ ਆਉਣ ਵਾਲੇ ਦਿਨਾਂ ਵਿੱਚ ਕੁਲਵੰਤ ਸਿੰਘ ਜਿਹੜੇ ਮੋਹਾਲੀ ਤੋਂ ਵਿਧਾਇਕ ਨੇ, ਕੀ ਆਪਣੇ ਵਕੀਲ ਰਾਹੀਂ ਅਪੀਲ ਤੇ ਦਲੀਲ ਰੱਖਦੇ ਨੇ, ਕਿੰਨਾ ਕੁ ਉਹ ਜਸਟੀਫਾਈ ਕਰ ਪਾਉਂਦੇ ਨੇ ਕਿ ਉਹਨਾਂ ਤੇ ਐਡੀ ਵੱਡੀ ਇੱਕ ਸੌ ਅੱਸੀ ਕਰੋੜ ਦੀ ਧੋਖਾਧੜੀ ਦਾ ਜਿਹੜਾ ਦੋਸ਼ ਅ, ਲੱਗਿਆ ਹੈ, ਆਇਦ ਕੀਤਾ ਗਿਆ ਐਫ ਆਈ ਆਰ 'ਚ, ਕਿੰਨਾ ਕੁ ਸੱਚਾ ਹੈ, ਕਿੰਨੀ ਕੁ ਸਫਾਈ ਦੇ ਪਾਉਂਦੇ ਨੇ, ਇਹਦਾ ਇੰਤਜ਼ਾਰ ਰਹੇਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।